ਘਰ 'ਚ ਵਰਤ ਰਹੇ ਮਸਾਲਿਆਂ ਦੀ ਕਰੋ ਪਛਾਣ, ਘਰੇਲੂ ਤਰੀਕਿਆਂ ਦੇ ਨਾਲ ਹੋ ਜਾਵੇਗਾ ਸਾਫ਼ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ। ਜੀ ਹਾਂ, ਮਸਾਲਿਆਂ ਦੀ ਵਰਤੋਂ ਖਾਸ ਤੌਰ ਦੇ ਉੱਤੇ ਭਾਰਤੀ ਰਸੋਈ ਦੇ ਵਿੱਚ ਕੀਤੀ ਜਾਂਦੀ ਹੈ। ਰਸੋਈ ਦੇ ਵਿੱਚ ਹਲਦੀ, ਧਨੀਆ, ਮਿਰਚ, ਜ਼ੀਰਾ, ਗਰਮ ਮਸਾਲਾ ਆਦਿ ਕਈ ਤਰ੍ਹਾਂ ਦੇ ਮਸਾਲੇ ਵਰਤੇ ਜਾਂਦੇ ਨੇ। ਪਰ ਕੀ ਤੁਹਾਨੂੰ ਪਤਾ ਹੈ ਕਿ ਬਾਜ਼ਾਰ ਦੇ ਵਿੱਚ ਮਿਲਦੇ ਇਹਨਾਂ ਮਸਾਲਿਆਂ ਦੇ ਵਿੱਚ ਕੈਮੀਕਲ ਵੀ ਮਿਲਾਇਆ ਜਾਂਦਾ ਹੈ, ਕੈਮੀਕਲ ਦੀ ਮਿਲਾਵਟ ਵੀ ਕੀਤੀ ਜਾਂਦੀ ਹੈ, ਜਿਸ ਕਰਕੇ ਤੁਹਾਡੇ ਸਰੀਰ ਦੇ ਉੱਤੇ ਵੀ ਨੁਕਸਾਨ ਪਹੁੰਚ ਸਕਦਾ ਹੈ। ਇਸ ਦੀ ਸਹੀ ਪਛਾਣ ਕਿਵੇਂ ਕਰ ਸਕਦੇ ਹੋ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਬਾਜ਼ਾਰ ਦੇ ਵਿੱਚ ਮਿਲਦਾ ਮਸਾਲਾ ਤੁਹਾਡੇ ਰਸੋਈ ਦੇ ਵਿੱਚ ਵਰਤਣ ਵਾਲਾ ਹੈ ਜਾਂ ਫਿਰ ਨਹੀਂ? ਆਓ ਜਾਣਦੇ ਹਾਂ ਇਸ ਪੂਰੀ ਵੀਡੀਓ ਦੇ ਵਿੱਚ। ਦਰਅਸਲ ਜੋ ਨਾ ਸਿਰਫ ਸਵਾਦ ਵਧਾਉਂਦੇ ਨੇ ਇਹ ਮਸਾਲੇ, ਬਲਕਿ ਸਿਹਤ ਦੇ ਲਈ ਵੀ ਫਾਇਦੇਮੰਦ ਹੁੰਦੇ ਨੇ। ਪਰ ਅੱਜ ਕੱਲ੍ਹ ਬਾਜ਼ਾਰ ਦੇ ਵਿੱਚ ਉਪਲਬਧ ਮਸਾਲਿਆਂ ਦੇ ਵਿੱਚ ਮਿਲਾਵਟ ਇੱਕ ਆਮ ਸਮੱਸਿਆ ਬਣ ਗਈ ਹੈ। ਇਹ ਮਿਲਾਵਟ ਨਾ ਸਿਰਫ ਮਸਾਲਿਆਂ ਦੀ ਗੁਣਵੱਤਾ ਨੂੰ ਘਟਾਉਂਦੀ ਹੈ, ਸਗੋਂ ਸਿਹਤ ਲਈ ਵੀ ਨੁਕਸਾਨਦੇਹ ਹੁੰਦੀ ਹੈ। ਅਜਿਹੀ ਸਥਿਤੀ ਦੇ ਵਿੱਚ ਸਹੀ ਮਸਾਲਿਆਂ ਦੀ ਪਛਾਣ ਕਰਨਾ ਮਹੱਤਵਪੂਰਨ ਹੋ ਜਾਂਦਾ ਹੈ। ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਹਲਦੀ ਦੀ। ਹਲਦੀ ਦੇ ਵਿੱਚ ਮੁੱਖ ਤੌਰ ਦੇ ਉੱਤੇ ਪੀਲੀ ਮਿੱਟੀ ਜਾਂ ਫਿਰ ਸੀਸਾ ਕ੍ਰੋਮੇਟ ਮਿਲਾਇਆ ਜਾਂਦਾ ਹੈ। ਇਸ ਦੀ ਪਛਾਣ ਕਰਨ ਦੇ ਲਈ ਇੱਕ ਗਲਾਸ ਗਰਮ ਪਾਣੀ ਦੇ ਵਿੱਚ ਇੱਕ ਚਮਚ ਹਲਦੀ ਪਾਓ। ਹੁਣ ਇਸ ਨੂੰ ਕੁਝ ਦੇਰ ਦੇ ਲਈ ਬਿਨਾਂ ਹਿਲਾਏ ਛੱਡ ਦਿਓ। ਜੇ ਹਲਦੀ ਬੈਠ ਜਾਵੇ ਤੇ ਪਾਣੀ ਸਾਫ਼ ਰਹੇ ਤਾਂ ਹਲਦੀ ਸ਼ੁੱਧ ਹੈ। ਜੇ ਪਾਣੀ ਪੀਲਾ ਹੋ ਜਾਂਦਾ ਹੈ ਤਾਂ ਜਾਂ ਫਿਰ ਉੱਪਰ ਰੰਗੀਨ ਪਰਤ ਤੈਰਦੀ ਸ਼ੁਰੂ ਹੋ ਜਾਂਦੀ ਹੈ ਤਾਂ ਇਹ ਮਿਲਾਵਟੀ ਹੋ ਸਕਦੀ ਹੈ। ਹੁਣ ਗੱਲ ਆਉਂਦੀ ਹੈ ਮਿਰਚ। ਇਸ ਦੇ ਵਿੱਚ ਮੁੱਖ ਤੌਰ ਦੇ ਉੱਤੇ ਜੋ ਕਿ ਇੱਟਾਂ ਦਾ ਪਾਊਡਰ, ਨਮਕ ਪਾਊਡਰ ਤੇ ਰੰਗ ਮਿਲਾਇਆ ਜਾਂਦਾ ਹੈ। ਇਸ ਦੀ ਪਛਾਣ ਕਰਨ ਦੇ ਲਈ ਇੱਕ ਗਲਾਸ ਦੇ ਵਿੱਚ ਇੱਕ ਚੁਟਕੀ ਮਿਰਚ ਪਾਊਡਰ ਪਾਓ। ਜੇ ਪਾਊਡਰ ਉੱਪਰ ਤੈਰਨਾ ਸ਼ੁਰੂ ਹੋ ਜਾਂਦਾ ਹੈ ਜਾਂ ਫਿਰ ਹੇਠਾਂ ਵੱਖ-ਵੱਖ ਰੰਗਾਂ ਦੀ ਪਰਤ ਬਣ ਜਾਵੇ ਤਾਂ ਇਹ ਮਿਲਾਵਟੀ ਹੋ ਸਕਦਾ ਹੈ। ਫਿਰ ਗੱਲ ਆਉਂਦੀ ਹੈ ਧਨੀਆ ਪਾਊਡਰ। ਜੀ ਹਾਂ, ਮਿਲਾਵਟੀ ਧਨੀਆ ਪਾਊਡਰ ਦੇ ਵਿੱਚ ਸੁੱਕੀਆਂ ਘਾਹ ਜਾਂ ਪੱਤੀਆਂ ਦਾ ਪਾਊਡਰ ਹੁੰਦਾ ਹੈ। ਇਸ ਦੀ ਪਛਾਣ ਕਰਨ ਦੇ ਲਈ ਆਪਣੀ ਹਥੇਲੀ ਦੇ ਉੱਤੇ ਥੋੜ੍ਹਾ ਜਿਹਾ ਧਨੀਆ ਪਾਊਡਰ ਰਗੜੋ। ਜੇ ਇਸ ਤੋਂ ਮਿੱਟੀ ਜਾਂ ਫਿਰ ਪੱਤਿਆਂ ਵਰਗੀ ਬਦਬੂ ਆਉਂਦੀ ਹੈ ਤਾਂ ਸਮਝ ਲਓ ਕਿ ਇਹ ਪੂਰੀ ਤਰ੍ਹਾਂ ਸ਼ੁੱਧ ਨਹੀਂ ਹੈ। ਫਿਰ ਗੱਲ ਆਉਂਦੀ ਹੈ ਕਾਲੀ ਮਿਰਚ ਦੀ। ਜੀ ਹਾਂ, ਸੁੱਕੇ ਪਪੀਤੇ ਦੇ ਬੀਜਾਂ ਨੂੰ ਕਾਲੀ ਮਿਰਚ ਦੇ ਨਾਲ ਮਿਲਾਇਆ ਜਾਂਦਾ ਹੈ। ਜੇ ਤੁਸੀਂ ਇਸ ਨੂੰ ਪਛਾਣਨਾ ਚਾਹੁੰਦੇ ਹੋ ਤਾਂ ਕਾਲੀ ਮਿਰਚ ਨੂੰ ਪਾਣੀ ਦੇ ਵਿੱਚ ਪਾਓ। ਅਸਲੀ ਕਾਲੀ ਮਿਰਚ ਬੈਠ ਜਾਵੇਗੀ, ਜਦੋਂ ਕਿ ਪਪੀਤੇ ਦੇ ਬੀਜ ਤੈਰਨਗੇ। ਫਿਰ ਗੱਲ ਆਉਂਦੀ ਹੈ ਜੀਰਾ। ਜੀ ਹਾਂ, ਜੀਰਾ ਕੋਈ ਵੀ ਆਪਾਂ ਸਬਜ਼ੀ, ਕੋਈ ਵੀ ਮਸਾਲਾ ਬਣਾਉਂਦੇ ਹਾਂ, ਕੋਈ ਵੀ ਆਪਾਂ ਸਮੱਗਰੀ ਬਣਾਉਂਦੇ ਹਾਂ ਘਰ ਦੇ ਵਿੱਚ, ਤਾਂ ਜ਼ੀਰਾ ਤੜਕੇ ਦੇ ਵਿੱਚ ਸਭ ਤੋਂ ਪਹਿਲਾਂ ਪਾਇਆ ਜਾਂਦਾ ਹੈ। ਤਾਂ ਜ਼ੀਰੇ ਦੀ ਪਛਾਣ ਘਾਹ ਦੇ ਬੀਜਾਂ ਜਾਂ ਫਿਰ ਨਕਲੀ ਰੰਗ ਦੀ ਮੌਜੂਦਗੀ ਤੋਂ ਕਰੋ। ਇਸ ਨੂੰ ਪਛਾਣਨ ਦੇ ਲਈ ਜੀਰਾ ਆਪਣੇ ਹੱਥ ਦੇ ਵਿੱਚ ਲਓ ਅਤੇ ਇਸ ਨੂੰ ਚੰਗੀ ਰੋਸ਼ਨੀ ਦੇ ਵਿੱਚ ਦੇਖੋ। ਜੇ ਰੰਗ ਇਸ ਦੇ ਨਾਲ ਚਿਪਕਿਆ ਹੋਇਆ ਦਿਖਾਈ ਦਿੰਦਾ ਹੈ ਜਾਂ ਫਿਰ ਪਾਣੀ ਦੇ ਵਿੱਚ ਪਾਉਣ ਦੇ ਉੱਤੇ ਰੰਗ ਨਿਕਲ ਆਉਂਦਾ ਹੈ ਤਾਂ ਇਹ ਮਿਲਾਵਟੀ ਹੋ ਸਕਦਾ ਹੈ। ਤਾਂ ਇਹ ਸੀ ਇਹਨਾਂ ਮਸਾਲਿਆਂ ਦੀ ਪਛਾਣ ਕਰਨ ਦੀ ਘਰੇਲੂ ਤਰੀਕਾ। ਜੀ ਹਾਂ, ਜੇਕਰ ਤੁਸੀਂ ਵੀ ਬਾਜ਼ਾਰ ਦੇ ਵਿੱਚੋਂ ਇਸਤੇਮਾਲ ਕਰਦੇ ਹੋ, ਘਰ ਦੇ ਵਿੱਚ ਲੈ ਕੇ ਆਉਂਦੇ ਹੋ, ਤਾਂ ਇੱਕ ਵਾਰ ਜ਼ਰੂਰ ਤੁਸੀਂ ਇਸ ਤਰੀਕੇ ਦੇ ਨਾਲ ਇਹਨਾਂ ਦੀ ਪਛਾਣ ਕਰ ਸਕਦੇ ਹੋ ਤਾਂ ਕਿ ਤੁਹਾਡੀ ਸਿਹਤ ਦੇ ਉੱਤੇ ਇਸ ਦਾ ਕੋਈ ਅਸਰ, ਗਲਤ ਅਸਰ ਨਾ ਪਵੇ, ਜੋ ਕਿ ਕਿਉਂਕਿ ਅਸੀਂ ਆਮ ਤੌਰ ਦੇ ਉੱਤੇ ਘਰ ਦੇ ਵਿੱਚ ਮਸਾਲੇ ਤਾਂ ਲੈ ਕੇ ਆ ਜਾਂਦੇ ਹਾਂ, ਪਰ ਉਸ ਦਾ ਸਹੀ ਇਸਤੇਮਾਲ ਕਰ ਵੀ ਕਰ ਵੀ ਲੈਂਦੇ ਹਾਂ, ਪਰ ਇਹਨਾਂ ਮਿਲਾਵਟਾਂ ਕਰਕੇ ਸਾਡੇ ਸਿਹਤ ਦੇ ਉੱਤੇ ਕਾਫੀ ਅਸਰ ਪੈਂਦਾ ਹੈਗਾ, ਜਿਸ ਕਰਕੇ ਸਾਨੂੰ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ।